ਯਾਰ, ਕਿਤੇ ਨਾ ਕਿਤੇ ਗੜਬੜ ਹੈ। ਮੈਂ ਤੁਹਾਨੂੰ ਦੱਸਾਂ, ਮੈਂ ਨਾ 2001 ਚ ਨੌਕਰੀ ਦੀ ਸ਼ੁਰੂਆਤ ਕੀਤੀ ਸੀ ਵੇਰਕੇ ਤੋਂ। ਹੈ ਤਾਂ ਸਰਕਾਰੀ ਨੌਕਰੀ ਚੋਂ ਵੀ ਹੈ ਨਾ, 20-22 ਸਾਲ ਹੋ ਗਏ, ਪਰ ਕਦੇ ਨਾ ਕਦੇ ਲੱਗਦਾ ਹੁੰਦਾ ਵੀ ਕੁਛ ਨਾ ਕੁਛ ਗੜਬੜ ਹੈ ਕਿਤੇ ਨਾ ਕਿਤੇ ਸਾਡੇ ਸਿਸਟਮ 'ਚ। ਉਦੋਂ ਸਾਡੇ ਮਹਾਜਨ ਸਾਹਿਬ ਹੁੰਦੇ ਸੀ ਜੀਐਮ, ਮੈਂ ਅੰਮ੍ਰਿਤਸਰ ਨੌਕਰੀ ਕਰਦਾ ਸੀ ਮਿਲਕ ਪਲਾਂਟ ਤੇ। ਦਸੰਬਰ ਦੀ ਮੇਰੀ ਜੁਆਇਨਿੰਗ ਹੈ, ਦਸੰਬਰ ਮਹੀਨੇ ਦੀ, ਆਹੀ ਠੰਡ ਸੀ ਜਦੋਂ ਨਾ। ਉਹ ਕਹਿੰਦੇ ਹੁੰਦੇ ਸੀ, ਬਸ ਥੋੜ੍ਹੇ ਜਿਹੇ ਦਿਨ ਹੋਰ ਹੈ ਦੁੱਧ ਯਾਰ, ਸਾਂਭ ਲਓ ਜਿੱਦਾਂ ਸਾਂਭਿਆ ਜਾਂਦਾ ਹੈ ਨਾ। ਤੁਸੀਂ ਪਿੰਡਾਂ 'ਚ ਜਾਣਾ, ਮੇਰੀ ਪ੍ਰੋਕਿਉਰਮੈਂਟ 'ਚ ਡਿਊਟੀ ਸੀ, ਮਿਲਕ ਪ੍ਰੋਕਿਉਰਮੈਂਟ 'ਚ, ਤੇ ਲੋਕੀ ਇੱਕੋ ਗੱਲ ਕਰਦੇ ਹੁੰਦੇ ਸੀਗੇ। ਮੈਨੂੰ ਕਈ ਵਾਰੀ ਕੁਝ ਗੱਲਾਂ ਕਹਿਣ ਤੋਂ ਮੈਂ ਝਿਜਕ ਨਹੀਂ ਹੁੰਦੀ, ਮੇਰੇ ਦਿਲ ਨੂੰ ਲੱਗਦੀਆਂ ਜਦੋਂ ਗੱਲਾਂ ਨਾ, ਕਿਉਂਕਿ ਸਮਾਂ ਬਹੁਤ ਹੋ ਗਿਆ, 20 ਸਾਲ ਹੋ ਗਏ, ਅੱਧੀ ਜ਼ਿੰਦਗੀ ਲੰਘ ਗਈ ਸਾਡੀ ਇਸ ਕੰਮ 'ਚ ਨਾ। ਤੇ ਲੋਕਾਂ ਨੇ ਕਹਿਣਾ ਜੀ ਦੁੱਧ ਤਾਂ ਦੇਵਾਂਗੇ ਮਤਲਬ ਕਿ ਵੀ ਜੇ ਸਰਦੀਆਂ 'ਚ ਵੀ ਚੱਕੋਗੇ, ਹਨਾ। ਤੇ ਅਸੀਂ ਕਹਿਣਾ ਦੁੱਧ ਤਾਂ ਲਵਾਂਗੇ ਜੇ ਗਰਮੀਆਂ 'ਚ ਵੀ ਦੇਵੋਗੇ। ਮਤਲਬ ਕਿ ਕਿੱਥੇ ਆ ਅੱਜ ਵੀ ਤੁਸੀਂ ਦੇਖੋ, 3 ਦਿਨ ਪਹਿਲਾਂ ਮੈਨੂੰ ਅੰਮ੍ਰਿਤਸਰ ਤੋਂ ਇੱਕ ਮੇਰੇ ਵੀਰ ਨੇ ਵੀਡੀਓ ਭੇਜੀ, ਡੇਰਾ ਬਾਬਾ ਨਾਨਕ ਤੋਂ। ਕਹਿੰਦਾ 3 ਦਿਨ ਹੋ ਗਏ ਜੀ, ਗੱਡੀ ਨਹੀਂ ਆਈ। ਕਹਿੰਦਾ ਯਾਰ, ਮਸਲੇ ਵਿਚਾਰੀਏ ਤਾਂ ਸਹੀ ਅਸੀਂ, ਕਿੱਥੇ ਗੜਬੜ ਹੈ ਇਹ ਸਾਡੀ? ਕਿਉਂ ਸਾਡਾ ਪਸ਼ੂ ਪਾਲਕ ਵੀਰ ਅੱਜ ਵੀ, ਮਤਲਬ ਕਿ ਤੁਸੀਂ ਆਪਾਂ ਇੱਕੋ ਪਰਿਵਾਰ ਦੇ ਆ। ਮੈਂ ਬਰਨਾਲੇ ਦਾ ਰਹਿਣ ਵਾਲਾ, ਮੇਰੇ ਨਾਨਕੇ ਆ ਸਰਸੇ, ਇਹ ਮੇਰਾ ਹੀ ਏਰੀਆ ਹੈ ਨਾ। ਕਾਫੀ ਸਾਲਾਂ ਬਾਅਦ ਮੈਨੂੰ ਆਉਣ ਦਾ ਮੌਕਾ ਮਿਲਿਆ ਇੱਧਰ। ਪੈਦਾਵਾਰੀ ਅਸੀਂ ਗੱਲ ਕਰਦੇ ਹਾਂ ਵੀ ਪੈਦਾ ਕਰ ਲਓ, ਪੈਦਾ ਕਰ ਲਓ। ਪਹਿਲਾਂ ਹਰੀ ਕ੍ਰਾਂਤੀ ਆਈ, ਫਿਰ ਚਿੱਟੀ ਕ੍ਰਾਂਤੀ ਆਈ, ਹੈ ਨਾ, ਦੁੱਧ ਵਾਲੀ, ਫਿਰ ਨੀਲੀ ਕ੍ਰਾਂਤੀ ਆਈ, ਹੈ ਨਾ। ਇੱਕ ਦਿਨ ਮੈਂ ਸੁਣ ਰਿਹਾ ਸੀਗਾ ਅਮੂਲ ਤੋਂ ਸੋਢੀ ਸਾਹਿਬ ਨੇ, ਅਮੂਲ ਦੇ ਰਿਟਾਇਰ ਹੋਏ ਆ ਜਿਹੜੇ ਐਮਡੀ ਰਹੇ ਅਮੂਲ ਦੇ ਵਿੱਚ, ਉਹਨਾਂ ਨੇ 30-35 ਸਾਲ ਕੰਮ ਕੀਤਾ। ਸੋਢੀ ਸਾਹਿਬ ਇਹ ਕਹਿ ਰਹੇ ਸੀ, ਮੇਰੇ ਗੁਰੂ ਨੇ ਸੋਢੀ ਸਾਹਿਬ ਇਸ ਫੀਲਡ ਦੇ ਵਿੱਚ, ਕੋਆਪਰੇਟਿਵ ਵਿੱਚ ਮੈਂ ਕੰਮ ਕੀਤਾ ਹੈ, ਸਹਿਕਾਰੀ ਮਹਿਕਮੇ 'ਚ। ਬਿਲਕੁਲ ਸੱਚ ਹੈ ਜੋ ਮੈਨੂੰ ਲੱਗਦਾ, ਮੈਂ ਉਹ ਤੁਹਾਨੂੰ ਦੱਸਦਾ। ਕਹਿੰਦੇ ਡੇਅਰੀਆਂ ਸੁਸਾਇਟੀਆਂ ਜਿਹੜੀਆਂ ਬਣੀਆਂ ਨਾ ਪਿੰਡਾਂ 'ਚ, ਇਹ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਆਪ ਮੰਡੀਕਰਨ ਨਹੀਂ ਕਰ ਸਕਦੇ। ਦੋਧੀ ਉਹ ਲੋਕਾਂ ਵਾਸਤੇ ਹੈ ਜਿਹੜੇ ਆਪ ਮੰਡੀਕਰਨ ਨਹੀਂ ਕਰ ਸਕਦੇ। ਮੈਨੂੰ ਲੱਗਦਾ ਵੀ ਕਿਤੇ ਅਸੀਂ ਭੁੱਲ ਤਾਂ ਨਹੀਂ ਗਏ ਗੱਲ ਇਹ। ਅਸੀਂ ਕਿਤੇ ਇਹ ਤਾਂ ਨਹੀਂ ਮੰਨ ਕੇ ਬੈਠੇ ਵੀ ਇਹੀ ਸਭ ਤੋਂ ਵਧੀਆ ਸਾਧਨ ਹੈ। ਦੇਖੋ ਮਿੱਤਰ ਪਿਆਰੋ, ਇੱਕ ਹਿਸਾਬ ਕਿਤਾਬ ਲਾ ਲਈਏ, ਕਿਉਂਕਿ ਅਸੀਂ ਬਾਣੀਏ ਹਾਂ, ਹਿਸਾਬ ਕਿਤਾਬ ਵਾਲੀ ਗੱਲ ਹੁੰਦੀ ਹੈ ਸਾਰੀ। ਤੇ ਜਿੰਨੀ ਦੇਰ ਤੁਸੀਂ ਬਾਣੀਏ ਨਹੀਂ ਨਾ ਬਣਦੇ, ਪੈਸੇ ਨਹੀਂ ਬਚਣੇ ਉਨੀ ਦੇਰ। ਜਿੰਨਾ ਮਰਜ਼ੀ ਸਿੱਖ ਲਓ, ਜੋ ਮਰਜ਼ੀ ਕਰ ਲਓ। ਪੰਜਾਬੀ 'ਚ ਮੈਂ ਤੁਹਾਨੂੰ ਦੋ ਗੱਲਾਂ ਸਮਝਾਉਣਾ। ਮੰਨ ਲਓ 3000 ਲੀਟਰ ਦੁੱਧ ਦਿੰਦੀ ਹੈ ਮੱਝ ਜਿਹੜੀ, ਤੇ 6000 ਲੀਟਰ ਦੁੱਧ ਜਿਹੜੀ ਗਾਂ ਦਿੰਦੀ ਹੈ, ਹਨਾ। ਮੰਨ ਲਓ 3000 ਤੋਂ ਘੱਟ ਜਿਹੜੀ ਮੱਝ ਦੁੱਧ ਦਿੰਦੀ ਹੈ, ਪੰਜੀ ਤੁਹਾਨੂੰ ਬਚਾਉਂਦੀ ਨਹੀਂ ਉਹ।
6000 ਲੀਟਰ ਤੋਂ ਘੱਟ ਜਿਹੜੀ ਗਾਂ ਦੁੱਧ ਦਿੰਦੀ ਹੈ, ਉਹ ਵੀ ਨਹੀਂ ਕੁਝ ਬਚਾਉਂਦੀ। ਹੁਣ ਫਰਕ ਕਿੱਥੇ ਆ ਸਾਰਾ? ਥੋੜਾ ਪੈਸਿਆਂ ਦਾ ਹਿਸਾਬ ਕਿਤਾਬ ਲਾਈਏ। ਕਾਪੀ ਪੈਨ ਹੈਗੇ ਤੁਹਾਡੇ ਕੋਲ? ਲਿਖ ਲਿਓ, ਕਿਤੇ ਮੇਰਾ ਹਿਸਾਬ ਕਿਤਾਬ 'ਚ ਗੜਬੜ ਨਾ ਹੋ ਜਾਏ। ਸਾਡਾ ਡਾਕਟਰਾਂ ਦਾ ਮੈਥ ਵਧੀਆ ਨਹੀਂ ਹੁੰਦਾ, ਮੈਂ ਤਾਂ ਦੱਸਦਾ ਤੁਹਾਨੂੰ। 6000 ਲੀਟਰ ਵਾਲੀ ਗਾਂ ਹੈ ਨਾ ਜਿਹੜੀ, ਹੁਣ ਫਰਕ ਕੀ ਹੈ ਤੁਸੀਂ ਦੇਖੋ। ਕੀ ਰੇਟ ਲੱਗਦਾ ਗਾਵਾਂ ਦਾ ਦੁੱਧ ਅੱਜ ਕੱਲ੍ਹ ਜੀ? ਮੇਰੇ ਨਾਲ ਗੱਲਾਂ ਕਰੀ ਚੱਲੋ, ਹੁਣ ਅਖੀਰਲਾ ਲੈਕਚਰ, ਸੌਂ ਨਾ ਜਾਇਓ। ਕੀ ਰੇਟ ਲੱਗਦਾ ਗਾਵਾਂ ਦਾ ਦੁੱਧ ਵੀਰੇ, ਕੋਈ ਦੱਸਿਓ ਮਾੜਾ ਜਿਹਾ। 35 ਰੁਪਏ ਲਾ ਲਓ, 30 ਲਾ ਲਓ, 35 ਲਾ ਲਓ, 32 ਲਾ ਲਓ, 35 ਲਾ ਲਓ, ਚਲੋ। 6000 ਲੀਟਰ ਦੁੱਧ 35 ਰੁਪਏ ਨੂੰ ਕਿਸ ਹਿਸਾਬ ਲੱਗਿਆ ਜੀ? ਕਿੰਨੇ ਦਾ ਬਣਿਆ ਮਾੜਾ ਜਿਹਾ ਦੱਸਿਓ ਮੈਨੂੰ, ਹਿਸਾਬ ਕਿਤਾਬ ਲਾ ਕੇ ਦੱਸਿਓ। ਮੈਨੂੰ ਦੱਸੀ ਜਾਓ ਕਿੰਨੇ ਦਾ ਬਣਿਆ ਮਾੜਾ ਜਿਹਾ। ਮੈਂ ਤਾਂ ਆਰਾਮ ਨਾਲ ਹੀ ਗੱਲਾਂ ਕਰਨੀਆਂ, ਜਿਹਨੇ ਉੱਠ ਕੇ ਜਾਣਾ ਹੋਊ ਕੋਈ ਰੋਕ ਟੋਕ ਨਹੀਂ, ਚਾਹ ਪੀ ਲਿਓ, ਰੋਟੀ ਖਾ ਲਿਓ, ਪਰ ਮੇਰੇ ਨਾਲ ਗੱਲਾਂ ਜ਼ਰੂਰ ਕਰਿਓ। ਮੈਂ ਤੁਹਾਡੇ ਨਾਲ ਗੱਲਾਂ ਕਰਨ ਵਾਸਤੇ ਆਇਆ ਠੰਡ 'ਚ ਐਡੀ ਦੂਰ। ਹਾਂਜੀ, 2,10,000 ਰੁਪਏ ਦਾ, ਹਨਾ ਜੀ? ਹਿਸਾਬ ਲਿਖੀ ਚੱਲਿਓ ਹੁਣ। ਇਹ ਜਿਹੜੀ ਗਾਂ ਨੇ 6000 ਲੀਟਰ ਦੁੱਧ ਦੇਣਾ ਨਾ, 2,10,000 ਦਾ ਵਿਕਿਆ ਤੁਹਾਡਾ, ਹਨਾ ਜੀ? 90,000 ਰੁਪਏ ਦੀ ਇਹਨੇ ਫੀਡ ਖਾਣੀ ਹੈ ਜੀ, ਜਿੱਦਾਂ ਮਰਜ਼ੀ ਹਿਸਾਬ ਲਾ ਲਿਓ। 60,000 ਰੁਪਏ ਦਾ ਚਾਰਾ ਤੇ ਤੂੜੀ ਖਾਣੀ ਹੈ ਜੀ। 50,000 ਰੁਪਏ ਲੇਬਰ ਦਾ ਹੋ ਗਿਆ। ਜੋੜੋ ਕਿੰਨਾ ਬਣਿਆ?
ਦੋ ਬਣ ਗਏ ਜੀ।
ਦੋ ਬਣ ਗਿਆ, ਹਨਾ? 10,000 ਉਹਦਾ ਵੀ ਲਾ ਲਈ ਜਿਹੜਾ ਨਾਲ ਲੱਗਿਆ ਵਿਚਾਰਾ। ਇੱਕ ਡੰਗਰ ਨਾਲ ਦੋ ਬੰਦੇ ਬੰਨੇ ਹੁੰਦੇ ਆ। ਇੱਥੇ ਗੜਬੜ ਹੈ, ਇਸ ਕਰਕੇ ਤੁਹਾਨੂੰ ਪੈਸੇ ਨਹੀਂ ਬਚਦੇ। ਹੁਣ ਅੱਗੇ ਚੱਲੋ, ਤੁਸੀਂ ਦੁੱਧ, ਉਹੀ ਦੁੱਧ ਬੋਤਲ 'ਚ ਪਾ ਲਿਆ, ਪੈਕਟ 'ਚ ਪਾ ਲਿਆ, ਡੋਲੂ 'ਚ ਪਾ ਲਿਆ ਚੰਗੇ 'ਚ, ਹਨਾ? ਸ਼ਹਿਰ ਲੈ ਗਏ, 40 ਰੁਪਏ, 50 ਰੁਪਏ ਵੇਚਿਆ। ਇਹ ਜਿਹੜਾ 15 ਰੁਪਏ ਲੀਟਰ ਵੱਧ ਵੇਚ ਲਿਆ, 6000 ਲੀਟਰ ਦੁੱਧ, 90,000 ਵੱਧ ਗਿਆ ਕਿ ਨਹੀਂ ਵੱਧ ਗਿਆ? ਗੜਬੜ ਸਮਝਣ ਦੀ ਕੋਸ਼ਿਸ਼ ਕਰੋ। ਬਹੁਤ ਵਾਰੀ ਅਸੀਂ ਵੀ ਪਸ਼ੂ ਪਾਲਕ ਨੂੰ ਦੋਸ਼ ਦੇ ਦਿੰਦੇ ਹਾਂ। ਅਸੀਂ ਕਹਿ ਦਿੰਦੇ ਹਾਂ ਇਦਾਂ ਨਹੀਂ ਕਰਦੇ, ਉਦਾਂ ਨਹੀਂ ਕਰਦੇ। ਮੈਨੂੰ ਪਤਾ ਹੈ ਕਮੀਆਂ ਪੇਸ਼ੀਆਂ ਹੈਗੀਆਂ, ਸਾਡੇ ਭਰਾ ਹੋ ਤੁਸੀਂ, ਸਾਡੇ 'ਚ ਵੀ ਹੈਗੀਆਂ ਕਮੀਆਂ ਪੇਸ਼ੀਆਂ, ਮੈਂ ਨਹੀਂ ਕਹਿੰਦਾ ਮੇਰੇ 'ਚ ਵੀ ਹੈਗੀਆਂ। ਹਰ ਬੰਦੇ 'ਚ ਕਮੀਆਂ ਪੇਸ਼ੀਆਂ ਹੁੰਦੀਆਂ, ਜਿਹਦਾ ਸਾਹ ਚੱਲਦਾ ਉਹ 'ਚ ਕਮੀਆਂ ਪੇਸ਼ੀਆਂ ਹੁੰਦੀਆਂ। ਗੜਬੜ ਸਾਡੇ ਮੰਡੀਕਰਨ ਦੇ ਵਿੱਚ। ਜਿੰਨੀ ਦੇਰ ਤੱਕ ਤੁਸੀਂ ਸਹੀ ਵੇਚਣ ਨਹੀਂ ਨਾ ਲੱਗਦੇ। ਮੈਂ 2012 ਚ MBA ਕੀਤੀ। MBA ਦੇ ਦੌਰਾਨ ਮੈਨੂੰ ਐਗਰੀ ਬਿਜ਼ਨਸ ਮੈਨੇਜਮੈਂਟ ਪੜ੍ਹਨ ਦਾ ਮੌਕਾ ਮਿਲਿਆ। ਦੋ ਤਿੰਨ ਸਟੇਟਾਂ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ, ਆਂਧਰਾ, ਆਪਣਾ ਕਰਨਾਟਕਾ, ਗੁਜਰਾਤ ਤੇ ਪੰਜਾਬ। ਪਸ਼ੂ ਪਾਲਕ ਨਾ ਹਰ ਭਾਸ਼ਾ ਸਮਝਦਾ, ਕਿਸਾਨ ਸਾਡਾ ਹਰ ਭਾਸ਼ਾ ਸਮਝਦਾ, ਉਹਦੇ ਨਾਲ ਕੋਈ ਇਹ ਨਹੀਂ ਹੈਗਾ। ਮੈਂ ਦੇਖਿਆ ਬਹੁਤ ਸਾਰੇ ਲੋਕ, ਮਤਲਬ ਕਿ ਜਿਨ੍ਹਾਂ ਨੂੰ ਪੰਜਾਬੀ, ਮਤਲਬ ਕਿ ਪੰਜਾਬੀ ਜਾਂ ਹਿੰਦੀ ਵੀ ਨਹੀਂ ਸਮਝ ਆਉਂਦੀ ਹੈਗੀ ਤੇ ਮੈਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ ਹੈਗੀ, ਉਹ ਵੀ ਮੇਰੀ ਗੱਲ ਸਮਝਦੇ ਸੀ। ਪਰ ਫਰਕ ਕੀ ਸੀ? ਅਸੀਂ ਸਿਸਟਮ ਦੇ ਵਿੱਚ ਉਹ ਸੁਧਾਰ ਨਹੀਂ ਕੀਤੇ ਜਿਹੜੇ ਸਾਨੂੰ ਕਰਨੇ ਚਾਹੀਦੇ ਸੀ। ਅੱਜ ਮੈਂ ਦੋ ਲਾਈਨਾਂ ਪੜ੍ਹ ਰਿਹਾ ਸੀ ਸਵੇਰੇ, ਤੁਹਾਨੂੰ ਪੜ੍ਹ ਕੇ ਸੁਣਾਉਣਾ, ਬੜੀਆਂ ਵਧੀਆ।
ਇਹ ਨਾ ਮੁਹੰਮਦ ਆਸਿਫ ਰਜ਼ਾ ਦਾ ਲਿਖਿਆ ਹੋਇਆ ਹੈ। ਕਹਿੰਦਾ, ਹਾਕਾਂ ਦੇਵਣ ਵਾਲਿਓ, ਰੁਕਿਓ ਨਾ, ਥੱਕਿਓ ਨਾ, ਅੱਕਿਓ ਨਾ, ਲੋਕ ਸੁੱਤੇ ਹੀ ਨੇ, ਮੋਏ ਤਾਂ ਨਹੀਂ। ਇਹ ਡੇਅਰੀ ਵਿਭਾਗ ਇਹ ਹੋਕਾ ਹੀ ਦੇ ਰਿਹਾ। ਇਹ ਸਾਡੇ ਮਨਿੰਦਰਪਾਲ ਵੀਰ ਜੀ ਨਾ ਇਹੀ ਹੋਕਾ ਦੇ ਰਹੇ। ਸੋ ਜਾਗਣ ਦੀ ਜ਼ਰੂਰਤ ਹੈ ਵੀਰੋ। ਜਿਹੜਾ ਬੰਦਾ, ਮੈਂ ਬੜੀ ਤੁਹਾਨੂੰ ਗੱਲ ਦੱਸਦਾ, 2025 ਤੱਕ ਜੇ ਤੁਹਾਡੇ ਕੋਲ ਜ਼ਮੀਨ ਹੋਈ, ਤੁਹਾਡੇ ਕੋਲ ਭੋਜਨ ਹੋਏਗਾ, ਆਪਣਾ ਪੈਦਾ ਕਰਨ ਦਾ ਸਿਸਟਮ ਹੋਏਗਾ, ਤੁਹਾਡੇ ਕੋਲੇ ਪਾਣੀ ਹੋਏਗਾ, ਮੰਨ ਲਓ ਤੁਸੀਂ ਰਾਜੇ ਹੋਵੋਗੇ। ਭੋਜਨ ਦੇ ਵਪਾਰ 'ਚ ਇਸ ਵੇਲੇ 24-25% ਦੀ ਗਰੋਥ ਹੈ। 24-25% ਗਰੋਥ ਜਿਹ 'ਚ ਵਾਧਾ ਹੋ ਰਿਹਾ 24-25%, ਉਹ ਪੂਰੀ ਦੁਨੀਆ 'ਚ 24-25% ਚੀਜ਼ਾਂ ਨਹੀਂ ਹੈਗੀਆਂ। ਸਮੱਸਿਆਵਾਂ ਉਸ ਫੀਲਡ 'ਚ ਸਭ ਤੋਂ ਜ਼ਿਆਦਾ ਹੁੰਦੀਆਂ ਜਿਸ ਫੀਲਡ 'ਚ ਸਭ ਤੋਂ ਜ਼ਿਆਦਾ ਗਰੋਥ ਹੁੰਦੀ ਹੈ। ਦੇਖੋ, ਅੱਜ ਰੌਲਾ ਪਾਇਆ ਜਾਂਦਾ, ਮੈਂ ਅਕਸਰ ਸੁਣਦਾ ਹੁੰਦਾ, ਲੋਕ ਕਹਿੰਦੇ ਆ ਜੀ ਸਬਜ਼ੀਆਂ 'ਚ ਬੜਾ ਜ਼ਹਿਰ ਹੈ, ਦੁੱਧ ਬੜਾ ਨਕਲੀ ਹੈ, ਫਲਾਂ 'ਚ ਬੜੀ ਪ੍ਰੋਬਲਮ ਹੈ। ਯਾਰ, ਮੈਂ ਮੰਨਦਾ ਪ੍ਰੋਬਲਮਾਂ ਹੈਗੀਆਂ, ਬਿਲਕੁਲ ਸੱਚ ਹੈ, ਪ੍ਰੋਬਲਮਾਂ ਹੈਗੀਆਂ, ਮੈਂ ਨਹੀਂ ਕਹਿੰਦਾ ਨਹੀਂ ਪ੍ਰੋਬਲਮ ਹੈਗੀਆਂ। ਅਸੀਂ ਕੀ ਹਰੀ ਕ੍ਰਾਂਤੀ ਕਿਸਾਨ ਆਪ ਲੈ ਕੇ ਆਇਆ ਸੀ? ਕੀ ਚਿੱਟੀ ਕ੍ਰਾਂਤੀ ਕਿਸਾਨ ਆਪ ਲੈ ਕੇ ਆਇਆ ਸੀ? ਸਾਡੇ ਦੇਸ਼ ਦੀ ਜ਼ਰੂਰਤ ਸੀ ਦੁੱਧ, ਘਿਓ, ਮੀਟ, ਆਂਡਾ, ਅਨਾਜ ਪੈਦਾ ਕਰਨਾ ਸਾਡੀ ਜ਼ਰੂਰਤ ਸੀ ਨਾ, ਤਾਂ ਹੀ ਚੀਜ਼ਾਂ ਆਈਆਂ ਨਾ। ਅਗਰ 10, 40, 45 ਸਾਲ ਪਹਿਲਾਂ ਦੇਖੀਏ ਤਾਂ ਉਦੋਂ ਥੋੜ੍ਹੀ ਇਹ ਚੀਜ਼ਾਂ ਹੁੰਦੀਆਂ ਸੀ। ਸਾਡੀ ਜ਼ਰੂਰਤ ਸੀ ਆਬਾਦੀ ਦੇ ਹਿਸਾਬ ਨਾਲ ਚੀਜ਼ਾਂ ਨੂੰ ਠੀਕ ਕੀਤਾ ਜਾਂਦਾ। ਪਰ ਬਿਮਾਰੀਆਂ ਕਦੋਂ ਆਈਆਂ? ਬਿਮਾਰੀਆਂ ਉਦੋਂ ਆਈਆਂ ਜਦੋਂ ਮੈਦਾ ਆਇਆ। ਬਿਮਾਰੀਆਂ ਉਦੋਂ ਆਈਆਂ ਜਦੋਂ ਦੇਸੀ ਘਿਓ ਦੀ ਜਗ੍ਹਾ ਰਿਫਾਈਨਡ ਆਇਆ। ਬਿਮਾਰੀਆਂ ਉਦੋਂ ਆਈਆਂ ਜਦੋਂ ਅਸੀਂ ਸੈਰ ਕਰਨੀ ਛੱਡ ਦਿੱਤੀ। ਬਿਮਾਰੀਆਂ ਉਦੋਂ ਆਈਆਂ ਜਦੋਂ ਪਸ਼ੂ ਚਰਨੇ ਬੰਦ ਹੋ ਗਏ। ਬਿਮਾਰੀਆਂ ਕਿਸਾਨ ਦੀ ਦੇਣ ਨਹੀਂ ਹੈਗੀਆਂ, ਬਿਮਾਰੀਆਂ ਇੰਡਸਟਰੀ ਦੀ ਦੇਣ ਨੇ। ਅਸੀਂ ਕਿਸਾਨ ਨੂੰ ਜਦੋਂ ਦੋਸ਼ ਦਿੰਦੇ ਹਾਂ ਤਾਂ ਮੈਨੂੰ ਵੀ ਲੱਗਦਾ ਹੁੰਦਾ ਵੀ ਯਾਰ, ਅਸੀਂ ਕਿਸਾਨ ਨੂੰ ਕਿਉਂ ਦੋਸ਼ ਦਿੰਦੇ ਹਾਂ? ਅੱਜ ਜੇ ਸਾਡੀ ਕਣਕ ਦਾ ਰੇਟ ਇਸ ਤੋਂ ਦੁੱਗਣਾ ਤਿੱਗਣਾ ਹੋਵੇ ਤੇ ਝਾੜ ਅੱਧਾ ਹੋਵੇ, ਤਾਂ ਵੀ ਤਾਂ ਪੈਸੇ ਪੂਰੇ ਹੋ ਜਾਣ। ਉਹੀ ਦੁੱਧ ਦੀ ਮੈਂ ਗੱਲ ਕੀਤੀ ਹੈ ਨਾ, ਜੇ ਤੁਹਾਡਾ 3000 ਲੀਟਰ ਦੁੱਧ ਮੱਝ ਪੈਦਾ ਕਰਦੀ ਹੈ, ਜੇ ਤੁਹਾਡਾ 100 ਰੁਪਏ ਵਿਕਦਾ, ਤੁਹਾਡਾ 3 ਲੱਖ ਰੁਪਏ ਵੱਟਿਆ ਜਾਂਦਾ। ਜੇ ਤੁਹਾਡਾ ਗਾਂ ਦਾ 6000 ਲੀਟਰ ਦੁੱਧ 60 ਰੁਪਏ ਵਿਕਦਾ, ਤੁਹਾਡੇ ਪੈਸੇ ਪੂਰੇ ਹੁੰਦੇ ਹੈਗੇ। ਸੋ ਆਪਾਂ ਗੱਲ ਕਰਾਂਗੇ ਸਿਸਟਮ ਨੂੰ ਠੀਕ ਕਿਵੇਂ ਕਰਨਾ ਹੈ। ਡੇਅਰੀ ਫਾਰਮਿੰਗ ਲਾਹੇਵੰਦ ਹੈ, ਭੋਜਨ ਪੈਦਾ ਕਰਨਾ ਲਾਹੇਵੰਦ ਹੈ। ਅੱਜ ਅਸੀਂ ਇੱਕ ਇਹੋ ਜਿਹੇ ਮੌਕੇ ਤੇ, ਇਹੋ ਜਿਹੇ ਮੋੜ ਤੇ ਖੜ੍ਹੇ ਹਾਂ ਜਿੱਥੇ ਸਾਨੂੰ ਬਹੁਤ ਸਾਰੀਆਂ ਲੌਬੀਆਂ, ਬਹੁਤ ਸਾਰੇ ਲੋਕ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈ ਵੀ ਭਾਈ ਬਾਜ਼ਾਰੋਂ ਲਓ ਸਾਰਾ ਕੁਝ, ਆਪ ਨਾ ਪੈਦਾ ਕਰੋ। ਮਤਲਬ ਕਿ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਇੱਕ ਖੋਜ ਪੜ੍ਹੀ, ਇਹ ਬਿਲਕੁਲ ਸੱਚ ਹੈ ਜੋ ਮੈਂ ਤੁਹਾਨੂੰ ਦੱਸਣ ਲੱਗਿਆ।
2001 ਜਾਂ 99 ਜਾਂ 99 ਜਾਂ 2001 ਦੇ ਨੇੜੇ ਤੇੜੇ ਇੱਕ ਗੱਲ ਹੋਈ ਸੀ, ਇੱਕ ਵਰਲਡ ਬੈਂਕ ਨੇ ਪ੍ਰੋਜੈਕਟ ਦਿੱਤਾ ਸੀ। ਮੈਨੂੰ ਕੋਈ ਇਹ 'ਚ ਕਹਿਣ 'ਚ ਨਹੀਂ, ਵਰਲਡ ਬੈਂਕ ਨੇ ਪ੍ਰੋਜੈਕਟ ਦਿੱਤਾ ਸੀ ਗਵਰਨਮੈਂਟ ਆਫ ਇੰਡੀਆ ਨੂੰ ਵੀ ਆਈਟੀਆਈਆਂ ਖੋਲ੍ਹੀਆਂ ਜਾਣ ਵੱਧ ਤੋਂ ਵੱਧ। ਆਈਟੀਆਈਆਂ ਕਿਉਂ ਖੋਲ੍ਹੀਆਂ ਗਈਆਂ? ਪਿੰਡਾਂ ਦੇ ਨੌਜਵਾਨ ਮੁੰਡੇ ਖੇਤੀ ਛੱਡ ਕੇ ਸ਼ਹਿਰਾਂ 'ਚੋਂ ਟੁੱਟੇ ਭੱਜੇ ਡਿਪਲੋਮੇ ਕਰਕੇ ਬੇਰੁਜ਼ਗਾਰ ਬਣ ਗਏ। ਜੇ ਕੋਈ ਬੰਦਾ ਪੰਜ ਗਾਵਾਂ ਰੱਖੇ ਨਾ ਵਿਗਿਆਨਕ ਤਰੀਕੇ ਨਾਲ, 50,000 ਕਮਾ ਸਕਦਾ। ਸਿਕਿਉਰਿਟੀ ਸਾਡੇ ਤੇ ਮੈਂ ਦੇਖਿਆ 10,000 ਰੁਪਇਆ ਨਹੀਂ ਕੋਈ ਦਿੰਦਾ ਹੈ। ਤੁਸੀਂ ਅੱਖਾਂ ਖੋਲ੍ਹ ਕੇ ਦੇਖਿਆ ਕਰੋ ਚੀਜ਼ਾਂ ਨੂੰ ਵੀ ਕੀ ਹੋ ਰਿਹਾ ਹੈ। ਬੇਰੁਜ਼ਗਾਰੀ ਨਹੀਂ ਬਣ ਰਹੀ ਅਸੀਂ, ਸਾਨੂੰ ਪਤਾ ਨਹੀਂ। ਸਾਡੀ ਸਭ ਤੋਂ ਵੱਡੀ ਤਾਕਤ ਹੈ ਭੋਜਨ ਪੈਦਾ ਕਰਨਾ। ਕਿਵੇਂ ਪੈਦਾ ਕਰਨਾ? ਦੇਖੋ, ਦੁੱਧ, ਮੀਟ, ਅੰਡਾ, ਉਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਾਂਗੇ। ਦੇਖੋ, ਚਾਰ ਚੀਜ਼ਾਂ ਗੱਲ ਕੀਤੀਆਂ ਡਿਪਟੀ ਡਾਇਰੈਕਟਰ ਸਾਹਿਬ ਨੇ, ਫੀਡਿੰਗ ਹੈ, ਬਰੀਡਿੰਗ ਹੈ, ਮੈਨੇਜਮੈਂਟ ਹੈ ਤੇ ਮਾਰਕੀਟਿੰਗ ਹੈ। ਮੰਨ ਲਓ ਖੁਰਾਕ ਹੋ ਗਈ, ਪ੍ਰਬੰਧਨ ਹੋ ਗਿਆ, ਠੀਕ ਹੈ, ਮੰਡੀਕਰਨ ਹੋ ਗਿਆ ਤੇ ਪ੍ਰਜਨਨ ਹੋ ਗਿਆ। ਖੁਰਾਕ ਜਿਹੜੀ ਹੈਗੀ ਤੋਂ ਸ਼ੁਰੂ ਕਰਦੇ ਹਾਂ। 70% ਖਰਚੇ, 70% ਬਿਮਾਰੀਆਂ ਖੁਰਾਕ ਨਾਲ ਜੁੜੀਆਂ ਹੋਈਆਂ। ਇਹ ਗੱਲ ਸਾਨੂੰ ਪਤਾ ਹੁੰਦੀ ਹੈ, ਪਰ ਅਸੀਂ ਭੁੱਲ ਜਾਂਦੇ ਹਾਂ ਇਸ ਗੱਲ। ਮੈਂ ਇੱਕ ਗੱਲ ਬਾਰ-ਬਾਰ YouTube channel ਤੇ ਕਹਿਣਾ ਹੁੰਦਾ ਵੀ ਖੁਰਾਕੀ ਮਸਲੇ ਹੈ ਨਾ ਜਿਹੜੇ, ਉਹ ਦਵਾਈਆਂ ਨਾਲ ਨਹੀਂ ਹੱਲ ਹੋਣਗੇ। ਅੱਜ ਅਸੀਂ ਕੀ ਕਰ ਰਹੇ ਹਾਂ? ਅਸੀਂ ਖੁਰਾਕ ਵਾਲੇ ਮਸਲਿਆਂ ਦਾ ਹੱਲ ਦਵਾਈਆਂ ਚੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਹੀਂ ਹੋਣਾ ਵੀਰੋ। ਬੰਦਿਆਂ 'ਚ ਤੁਸੀਂ ਦੇਖ ਲਓ, ਜਿਹਦੀ ਬੀਪੀ ਤੇ ਸ਼ੂਗਰ ਦੀ ਦਵਾਈ ਸ਼ੁਰੂ ਹੋ ਗਈ, 10 ਸਾਲਾਂ 'ਚ ਦਵਾਈ ਵੀ ਵੱਧ ਜਾਂਦੀ ਹੈ, ਬਿਮਾਰੀ ਵੀ ਵੱਧ ਜਾਂਦੀ ਹੈ। ਹੋ ਰਿਹਾ ਕਿ ਨਹੀਂ ਹੋ ਰਿਹਾ? ਦੋ ਦੀਆਂ ਤਿੰਨ ਦਵਾਈਆਂ ਹੋ ਜਾਂਦੀਆਂ, ਤਿੰਨ ਦੀਆਂ ਚਾਰ ਹੋ ਜਾਂਦੀਆਂ, ਦਵਾਈ ਵੀ ਵੱਧ ਜਾਂਦੀ ਹੈ, ਬਿਮਾਰੀ ਵੱਧ ਜਾਂਦੀ ਹੈ। ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਸਾਡਾ ਸਹੀ ਤਰੀਕਾ ਕੀ ਹੈ। ਦਵਾਈਆਂ ਨਾਲ ਮਸਲੇ ਨਹੀਂ ਹੱਲ ਹੋਣੇ, ਖੁਰਾਕ ਨਾਲ ਹੱਲ ਹੋਣੇ। ਖੁਰਾਕ ਤੋਂ ਸ਼ੁਰੂ ਕਰਾਂਗੇ ਪਹਿਲਾਂ ਆਪਾਂ। ਜੇ ਅਸੀਂ ਖੁਰਾਕ ਦੀ ABC ਸ਼ੁਰੂ ਕਰੀਏ ਨਾ, ਤਾਂ ਖੁਰਾਕ ਦੀ ਊੜਾ ਆੜਾ ਜਿਹੜਾ ਹੈਗਾ, ਐਡਵਾਂਸਮੈਂਟ ਦੀ ਗੱਲ ਨਹੀਂ ਕਰਨੀ ਆਪਾਂ। ਮੈਨੂੰ ਐਡਵਾਂਸਮੈਂਟ ਦਾ ਕੋਈ, ਮੈਂ ਤੁਹਾਨੂੰ ਬੇਸਿਕ ਚੀਜ਼ਾਂ ਸਿਖਾਉਣੀਆਂ ਜੋ ਸਾਡੇ ਬਜ਼ੁਰਗ ਸਾਨੂੰ ਸਿਖਾ ਕੇ ਗਏ। ਤਾਂ ਉਹ 'ਚ ਇੱਕ ਸ਼ਬਦ ਆਉਂਦਾ ਫੇਜ਼ ਫੀਡਿੰਗ। ਲਿਖ ਲਓ, ਜੇ ਤੁਸੀਂ ਪੈਸੇ ਕਮਾਉਣੇ ਆ ਨਾ, ਜੇ ਰੁਪਈਏ ਕਮਾਉਣੇ ਆ, ਸਹਾਇਕ ਧੰਦੇ ਸਹਾਇਕ ਧੰਦੇ ਨਹੀਂ ਰਹਿ ਗਏ। ਚੱਜ ਨਾਲ ਕਰ ਲਓ ਜੋ ਕਰਨਾ, ਚੱਜ ਨਾਲ ਕਰ ਲਓ। ਖੇਤੀਬਾੜੀ ਕਰਨੀ ਹੈ, ਚੱਜ ਨਾਲ ਕਰ ਲਓ, ਚੱਜ ਨਾਲ ਪੈਦਾ ਕਰ ਲਓ ਫਲ, ਚੱਜ ਨਾਲ ਸਬਜ਼ੀਆਂ ਪੈਦਾ ਕਰ ਲਓ, ਚੱਜ ਨਾਲ ਪੈਕ ਕਰ ਲਓ, ਚੱਜ ਨਾਲ ਵੇਚ ਲਓ। ਦੁੱਧ ਪੈਦਾ ਕਰਨਾ ਹੈ, ਤਰੀਕੇ ਨਾਲ ਚੱਜ ਨਾਲ ਚੱਲੋ, ਵਿੱਚ ਵਿਚਾਲੇ ਨਾ ਚੱਲੋ।
ਤੁਹਾਨੂੰ 100 ਲੀਟਰ ਦੁੱਧ ਵੀ ਵਧੀਆ ਪੈਸੇ ਦੇ ਸਕਦਾ। ਮੈਂ ਤੁਹਾਨੂੰ ਦੱਸੂਗਾ, ਦੇਖੋ ਕਿਵੇਂ। ਫੇਜ ਫੀਡਿੰਗ ਤੋਂ ਸ਼ੁਰੂਆਤ ਹੁੰਦੀ ਹੈ। ਜੇ ਤੁਸੀਂ ਪਸ਼ੂ ਰੱਖੇ ਵੇ ਹੈ, ਤੁਹਾਡੇ ਘਰ 'ਚ 7 ਤਰ੍ਹਾਂ ਦੀ ਫੀਡ ਪੂਰੇ ਸਾਲ 'ਚ ਨਹੀਂ ਆਉਂਦੀ, ਜਿਹੜੀ ਤੁਸੀਂ ਘਰੇ ਬਣਾ ਸਕਦੇ ਹੋ। ਬਹੁਤ ਸਾਰੇ ਲੋਕ ਕਹਿੰਦੇ ਅਸੀਂ ਬਾਜ਼ਾਰ ਦੀ, ਕੋਈ ਬਾਜ਼ਾਰ ਦੀ ਫੀਡ ਨਹੀਂ, ਸੱਤੇ ਤਰ੍ਹਾਂ ਦੇ ਫਾਰਮੂਲੇ ਅਸੀਂ ਤੁਹਾਨੂੰ ਦੇਣ ਨੂੰ ਤਿਆਰ ਹਾਂ। ਮੈਂ ਡਿਪਟੀ ਸਾਹਿਬ ਨਾਲ ਵਾਅਦਾ ਕਰਕੇ ਜਾਂਦਾ ਤੁਹਾਡੇ ਨਾਲ, ਤੁਸੀਂ ਜਿਹੜਾ ਫਾਰਮੂਲਾ ਮੰਗੋਗੇ ਅਸੀਂ ਤੁਹਾਨੂੰ ਭੇਜਾਂਗੇ, ਤੁਸੀਂ ਬਣਾਓ। ਵੀਰੋ, 7 ਤਰ੍ਹਾਂ ਦੀ ਫੀਡ ਤੁਹਾਨੂੰ ਬਣਾਉਣੀ ਪੈਣੀ ਹੈ, ਨਹੀਂ ਤਾਂ ਕਾਮਯਾਬ ਨਹੀਂ ਹੋਣਾ। ਦੋ ਚੀਜ਼ਾਂ ਦਾ ਫੈਸਲਾ ਕਰਨਾ ਪੈਣਾ ਹੁਣ ਜੀ, ਵੀ ਡੰਗਰ ਰੱਖਣੇ ਆ ਜਾਂ ਡੋਲੂ ਰੱਖਣਾ। ਵਿੱਚ ਵਿਚਾਲੇ ਵਾਲੇ ਨਹੀਂ ਬਚਣੇ, ਮੈਂ ਤੁਹਾਨੂੰ ਦੱਸਾਂ। ਦੇਖੋ ਸ਼ੁਰੂਆਤ ਕੀ ਹੈ ਸਾਡੇ, ਇੱਕ ਸ਼ਬਦ ਯੂਜ਼ ਹੁੰਦਾ ਸਾਇੰਸ ਦੇ ਵਿੱਚ, HLTP ਕਹਿੰਦੇ ਆ ਉਹਨੂੰ। ਮੈਨੂੰ ਬੜਾ ਚੰਗਾ ਲੱਗਦਾ ਜਿਹੜੇ ਛੋਟੇ ਪਸ਼ੂ ਪਾਲਕ ਉਹਨਾਂ ਨਾਲ ਗੱਲਾਂ ਕਰਨਾ। HLTP ਦਾ ਮਤਲਬ ਹੁੰਦਾ ਹੈ ਲਾਈਫ ਟਾਈਮ ਹਰਡ ਪ੍ਰੋਡਕਟਿਵਿਟੀ। ਮਸਲਾ ਕੀ ਹੈ ਵੀ ਪੂਰੇ ਜੀਵਨ ਕਾਲ 'ਚ ਪਸ਼ੂ ਨੂੰ ਕਿੰਨਾ ਦੁੱਧ ਦੇਣਾ ਚਾਹੀਦਾ ਹੈ। ਜਿਹੜੀਆਂ ਸਾਡੀਆਂ HF ਗਾਵਾਂ ਸੀ, ਦੋਗਲੀਆਂ ਗਾਵਾਂ ਸੀ, ਇਹ ਗਾਂ ਸਾਡੀ ਇਸ ਕਰਕੇ ਅਸੀਂ ਲਿਆਂਦੀ ਸੀ ਵੀ ਆਪਣੀ ਜ਼ਿੰਦਗੀ 'ਚ ਇਹ 40-50 ਹਜ਼ਾਰ ਲੀਟਰ ਦੁੱਧ ਦੇਵੇ। ਜਿਹੜੀਆਂ ਮੱਝਾਂ ਸੀ ਸਾਡੀਆਂ, ਇਹ 20,000 ਲੀਟਰ ਦੁੱਧ ਦੇਣ ਵਾਸਤੇ ਬਣੀਆਂ ਸੀਗੀਆਂ ਪੂਰੇ ਜੀਵਨ ਕਾਲ 'ਚ। ਆਪਾਂ ਗੱਲ ਕਰੀਏ ਨਾ, ਮੰਨ ਲਓ ਗਾਂ 5 ਸੂਏ ਦਿੰਦੀ, 8000 ਲੀਟਰ ਦੁੱਧ ਦਿੱਤਾ ਇੱਕ ਸੂਏ, ਤਾਂ 5000 ਲੀਟਰ ਨਾਲ 40,000 ਲੀਟਰ ਹੋ ਗਿਆ। ਮੱਝ ਸਾਡੀ ਮੰਨ ਲਓ 3000 ਲੀਟਰ ਦੁੱਧ ਦਿੰਦੀ ਹੈ, 7-8 ਸੂਏ ਦੇਗੀ ਤਾਂ 20,000 ਲੀਟਰ ਦੁੱਧ ਹੋ ਗਿਆ। ਇਹ ਜਿਹੜਾ ਕਨਸੈਪਟ ਸੀ, ਜਿਹੜੀ ਇਹ ਸੋਚ ਸੀ ਨਾ, ਇਹਦਾ ਮਤਲਬ ਕੀ ਬਣਾਇਆ ਗਿਆ ਸੀ ਵੀ ਇਦੋਂ ਬਿਨਾਂ ਪਸ਼ੂ ਮੁਨਾਫੇ ਲਾਹੇਵੰਦ ਨਹੀਂ ਹੋ ਸਕਦਾ। ਹੁਣ ਪੰਜਾਬ ਦਾ ਅੰਕੜਾ ਕੀ ਕਹਿੰਦਾ ਹੈਗਾ? ਪੰਜਾਬ ਦਾ ਅੰਕੜਾ ਇਹ ਕਹਿੰਦਾ ਵੀ ਗਾਂ ਸਾਡੀ ਪੂਰੇ ਜੀਵਨ ਕਾਲ 'ਚ ਦੋਗਲੀ ਗਾਂ 20,000 ਲੀਟਰ ਦੁੱਧ ਵੀ ਨਹੀਂ ਦਿੰਦੀ ਹੈਗੀ। 20,000 ਲੀਟਰ ਦੁੱਧ ਦਾ ਮਤਲਬ ਹੁੰਦਾ ਵੀ 3 3.5 ਸੂਏ ਸਾਡੀ ਗਾਂ ਨਹੀਂ ਦੇ ਰਹੀ ਹੈਗੀ, ਤੇ ਮੱਝ ਸਾਡੀ 10,000 ਲੀਟਰ ਦੁੱਧ ਵੀ ਨਹੀਂ ਦੇ ਰਹੀ। ਮਸਲਿਆਂ ਦੀ ਸਮਝ ਹੋਣੀ ਚਾਹੀਦੀ ਹੈ, ਨਹੀਂ ਤਾਂ ਮਸਲੇ ਹੱਲ ਨਹੀਂ ਹੁੰਦੇ ਹੈਗੇ। ਇਹ ਸਾਡਾ ਸਭ ਤੋਂ ਵੱਡਾ ਮਸਲਾ ਹੈ। ਸਾਡੇ ਪਸ਼ੂ ਓਨਾ ਦੁੱਧ ਨਹੀਂ ਦੇ ਰਹੇ ਜਿੰਨਾ ਦੁੱਧ ਉਹਨਾਂ ਨੂੰ ਦੇਣਾ ਚਾਹੀਦਾ। ਇੱਥੋਂ ਤੁਹਾਡੀ ਸਮੱਸਿਆ ਦੀ ਸ਼ੁਰੂਆਤ ਹੁੰਦੀ ਹੈ। ਤੁਸੀਂ ਜਦੋਂ ਗਾਂ ਤੋਂ ਦੁੱਧ ਹੀ ਨਹੀਂ ਪੂਰਾ ਚੋਵੋਗੇ ਤਾਂ ਪੈਸੇ ਕਮਾਉਣ ਦਾ ਤਾਂ ਮਤਲਬ ਹੀ ਕੋਈ ਨਹੀਂ ਬਣਦਾ ਹੈ। ਕਿਵੇਂ ਪੈਸੇ ਬਚਣਗੇ, ਕਿਵੇਂ ਹੋਊਗਾ? ਆਪਾਂ ਗੱਲ ਕੀਤੀ ਸੀ ਫੇਜ ਫੀਡਿੰਗ ਦੀ। ਫੇਜ ਫੀਡਿੰਗ ਦਾ ਮਤਲਬ ਹੁੰਦਾ ਪੰਜਾਬੀ 'ਚ ਵੀ ਪਸ਼ੂ ਦੀ ਖੁਰਾਕ ਉਮਰ ਮੁਤਾਬਕ ਤੇ ਲੋੜ ਮੁਤਾਬਕ ਹੋਣੀ ਚਾਹੀਦੀ ਹੈ। ਜਦੋਂ ਜੋ ਮਰਜ਼ੀ ਦੇ ਦਿਓ, ਨਹੀਂ ਹੋਣਾ ਚਾਹੀਦਾ। ਸ਼ੁਰੂਆਤ ਕਰਦੇ ਹਾਂ ਆਪਾਂ। ਦੇਖੋ, ਸੂਣ ਤੋਂ 2 ਮਹੀਨੇ ਪਹਿਲਾਂ ਬੱਚੇ ਦੀ ਤਿਆਰੀ ਸੂਣ ਤੋਂ 2 ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀ ਹੈ, ਜਦੋਂ ਸੂਣ 'ਚ 60 ਦਿਨ ਰਹਿ ਜਾਂਦੇ ਆ। ਡਰਾਈ ਪੀਰੀਅਡ ਅਸੀਂ ਕਹਿ ਦਿੰਦੇ ਹਾਂ। ਹਰ ਇੱਕ ਫਾਰਮੂਲਾ ਤੁਹਾਨੂੰ ਮੈਂ ਦੇਣ ਦੀ ਕੋਸ਼ਿਸ਼ ਕਰੂੰਗਾ। ਡਰਾਈ ਪੀਰੀਅਡ ਕੀ ਹੁੰਦਾ ਹੈ? ਬੜੀ ਸਿੰਪਲ ਗੱਲ ਹੈ ਵੀ ਡਰਾਈ ਪੀਰੀਅਡ ਦੇ ਵਿੱਚ ਪਸ਼ੂ ਦੁੱਧ ਨਹੀਂ ਦੇ ਰਿਹਾ ਹੁੰਦਾ।
ਬੱਚੇ ਦਾ ਵਾਧਾ ਹੋ ਰਿਹਾ ਹੁੰਦਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਪਸ਼ੂ ਦੁੱਧ ਨਹੀਂ ਦੇ ਰਿਹਾ ਹੁੰਦਾ। ਹੁਣ ਤੁਸੀਂ ਕੋਈ ਵੀ ਫੀਡ ਬਣਾ ਲਈ ਘਰੇ, ਮੰਨ ਲਓ ਜੀ, ਕੋਈ ਵੀ ਫੀਡ ਘਰੇ ਪਈ ਹੈ, ਕੋਈ ਵੀ ਫੀਡ ਬਾਜ਼ਾਰੋਂ ਲੈ ਆਂਦੀ ਤੁਸੀਂ, ਜਿਹੜੀ ਤੁਸੀਂ ਪਸ਼ੂ ਨੂੰ ਸ਼ੁਰੂ ਕਰਤੀ। ਡਰਾਈ ਪੀਰੀਅਡ ਦਾ ਇੱਕ ਵਿਗਿਆਨਕ ਸੱਚ ਹੈ ਵੀ ਕੁੱਲ ਪ੍ਰੋਟੀਨ ਹੈ ਜਿਹੜੀ ਤੁਹਾਡੀ ਦਾਣੇ, ਚਾਰੇ, ਪੱਠੇ 'ਚ, ਉਹ 14% ਤੋਂ ਵਧਣੀ ਨਹੀਂ ਚਾਹੀਦੀ। ਸੋ ਕੀ ਚਾਹੀਦਾ ਪਸ਼ੂ ਨੂੰ 14% ਤੋਂ ਨਾ ਵਧੇ? ਕਿਲੋ ਮੱਕੀ ਪਾ ਲਓ ਜੀ, ਕਿਲੋ ਸਰੋਂ ਦੀ ਖਲ ਪਾ ਲਓ ਜੀ, 2 ਕਿਲੋ ਤੂੜੀ ਪਾ ਲਓ ਜੀ, 15-20 ਕਿਲੋ ਪੱਠੇ ਪਾ ਲਓ ਜੀ, ਹੋ ਗਿਆ ਤੁਹਾਡਾ ਜੀ। ਕੀ ਔਖਾ ਕੰਮ ਹੈ ਮੈਨੂੰ ਦੱਸੋ? ਘਰ ਦੀ ਵਧੀਆ ਮੱਕੀ ਲਿਆਓ ਜੀ, ਵਧੀਆ ਦਲਾਲੋ ਮੱਕੀ, ਵਧੀਆ ਸਰੋਂ ਦੀ ਖਲ ਲਿਆਓ ਜੀ। ਬੜੇਵੇਂ ਜਾਂ ਬੜੇਵੇਂ ਦੀ ਖਲ ਨਹੀਂ ਪਾਉਣੀ ਜੀ, ਮੈਂ ਬਾਅਦ ਚ ਦੱਸੂਗਾ ਕਿਉਂ ਨਹੀਂ ਪਾਉਣੀ ਹੈਗੀ। 100 ਗ੍ਰਾਮ ਮਿਨਰਲ ਮਿਕਸਚਰ ਪਾ ਲਓ ਜੀ, ਡਰਾਈ ਫੀਡ ਬਣ ਗਈ ਤੁਹਾਡੀ ਜੀ। 40 ਦਿਨ ਤੱਕ ਪਾਉਣੀ ਹੈ ਜੀ। ਜਦੋਂ ਸੂਣ ਚ 20 ਦਿਨ ਰਹਿ ਗਏ ਜੀ, ਫਿਰ ਵਾਰੀ ਆ ਗਈ ਪੰਜੀਰੀ ਦੀ ਜੀ। ਆਪਣੇ ਪੰਜੀਰੀ ਦਿੰਦੇ ਆ ਬੱਚੇ ਹਨਾ, ਸਾਡੀਆਂ ਬੇਟੀਆਂ, ਭੈਣਾਂ, ਮਾਵਾਂ ਸਾਡੀਆਂ ਜਿਹਨਾਂ ਹਨਾ ਪੰਜੀਰੀ। ਹੁਣ ਪਸ਼ੂ ਦੀ ਜ਼ਰੂਰਤ ਬਦਲ ਗਈ ਹੈ ਜੀ, 20 ਦਿਨ ਰਹਿ ਗਏ, ਬੱਚੇ ਦੀ ਗਰੋਥ ਬੜੀ ਤੇਜ਼ੀ ਨਾਲ ਵਧੀ। ਇੱਥੇ ਸਾਡੇ 90% ਬਿਮਾਰੀਆਂ ਇੱਥੇ ਪੈਦਾ ਹੁੰਦੀਆਂ, ਜਿਹੜੀ ਅਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਜਿੱਥੇ ਅਸੀਂ ਅੱਖਾਂ ਮੀਚ ਰੱਖਿਆ। ਮੈਨੂੰ ਤਾਂ ਮਹਿਸੂਸ ਹੁੰਦਾ ਵੀ ਸਾਡਾ ਪਸ਼ੂ ਪਾਲਕ ਜਿਹੜਾ ਹੈਗਾ ਉਹ ਲੁੱਟਿਆ ਜਾ ਰਿਹਾ। ਕਿੱਥੇ ਲੁੱਟਿਆ ਜਾ ਰਿਹਾ ਉਹ? ਇਸੇ ਜਗ੍ਹਾ ਤੇ, ਜਿਹੜੀ ਸੂਣ ਤੋਂ 20 ਦਿਨ ਪਹਿਲਾਂ ਦਾ ਸਮਾਂ। ਡੇਅਰੀ ਫਾਰਮਿੰਗ ਦੀਆਂ 90% ਬਿਮਾਰੀਆਂ ਸੂਣ ਤੋਂ 20 ਦਿਨ ਪਹਿਲਾਂ ਹੁੰਦੀਆਂ। ਡੇਅਰੀ ਫਾਰਮਿੰਗ ਦੇ ਵਿੱਚ 90% ਜਿਹੜੀ ਪੈਸੇ ਦੀ ਬਰਬਾਦੀ ਹੁੰਦੀ ਹੈ, ਉਹ ਸੂਣ ਤੋਂ 20 ਦਿਨ ਪਹਿਲਾਂ ਹੁੰਦੀ ਹੈ। ਕਿਵੇਂ ਹੁੰਦੀ ਹੈ ਦੇਖੋ, ਅਸੀਂ ਕਹਿੰਦੇ ਟ੍ਰਾਂਜੀਸ਼ਨ ਫੀਡ ਪਾਉਣੀ ਚਾਹੀਦੀ ਹੈ ਜੀ, ਟ੍ਰਾਂਜੈਕਸ਼ਨ ਫੀਡ ਵੀ ਕਹਿੰਦੇ ਕਈ ਲੋਕ। ਟ੍ਰਾਂਜੀਸ਼ਨ ਫੀਡ ਬਾਰੇ ਲੋਕਾਂ ਨੇ ਮਤਲਬ ਕਿ ਕਿੱਡਾ ਵੱਡਾ ਹਊਆ ਬਣਾਤਾ ਲੋਕਾਂ ਨੇ। ਪਰ ਇੱਕ ਗੱਲ ਸਮਝੋ ਤੁਸੀਂ, ਜਿਹੜੀ ਪਹਿਲੀ ਡਰਾਈ ਫੀਡ ਪਾਈ ਹੈ ਅਸੀਂ, ਉਹਦਾ ਰੇਟ ਅਸੀਂ ਕਹਿੰਦੇ ਵੀ 30 ਰੁਪਏ ਤੋਂ ਵੱਧ ਨਹੀਂ ਬਣਨਾ ਚਾਹੀਦਾ, 1500 ਰੁਪਏ ਦਾ ਥੈਲਾ ਬਣਨਾ ਚਾਹੀਦਾ। ਜਿਵੇਂ ਆਪਾਂ ਦੋ ਚੀਜ਼ਾਂ ਹੀ ਮਿਕਸ ਕੀਤੀਆਂ, ਚਲੋ, ਪਰ 1500 ਰੁਪਏ ਦਾ ਥੈਲਾ ਬਣੂਗਾ, 30 ਰੁਪਏ ਦੇ ਹਿਸਾਬ ਨਾਲ ਕਿਲੋ ਬਣੂਗੀ। ਟ੍ਰਾਂਜੀਸ਼ਨ ਫੀਡ ਹੈ ਜਿਹੜੀ ਤੁਹਾਡੀ, ਉਹ ਤੁਹਾਡੀ ਜਿਹੜੀ ਹੈਗੀ ਤਕਰੀਬਨ 37-38 ਰੁਪਏ ਬਣਨੀ ਹੈ। ਇਹ ਸਮਝ ਕੇ ਜਾਇਓ, ਚਾਰ ਚੀਜ਼ਾਂ ਪਾਉਣੀਆਂ ਹੁੰਦੀਆਂ ਸੀ। ਸੌਖਾ ਹੀ ਕੰਮ ਹੈ, ਔਖਾ ਨਹੀਂ ਹੈਗਾ। ਸਾਨੂੰ ਸਮਝਾਇਆ ਨਹੀਂ ਕਦੇ ਚੱਜ ਨਾਲ, ਨਹੀਂ ਤਾਂ ਐਡੇ ਕਮਲੇ ਨਹੀਂ ਹੈਗੇ ਅਸੀਂ। ਚਾਰ ਚੀਜ਼ਾਂ ਪਾਉਣੀਆਂ ਹੁੰਦੀਆਂ, 5 ਕਿਲੋ ਫੀਡ ਪਾਉਣੀ ਹੁੰਦੀ ਹੈ ਰੋਜ਼ ਦੀ ਅਸੀਂ। ਬੈਲੈਂਸ ਕਰਨਾ ਜ਼ਰੂਰੀ ਹੈ। ਹਾਈ ਪ੍ਰੋਟੀਨ ਡਾਈਟ ਹੈ, ਹਾਈ ਐਨਰਜੀ ਵਾਲੀ ਡਾਈਟ ਹੈ ਇਹ। ਇਹ ਖੁਰਾਕ ਇਕੱਲੇ ਬੱਚੇ ਨੂੰ ਨਹੀਂ ਲੱਗਣੀ, ਇਹ ਬੱਚੇ ਦੇ ਨਾਲ ਮਾਂ ਨੂੰ ਵੀ ਲੱਗਣੀ ਹੈ। ਇਹ ਸੋਚ ਕੇ ਨਾ ਸੋਚੋ ਵੀ ਯਾਰ ਬੱਚਾ ਤਕੜਾ ਹੋ ਜੂ। ਬੱਚੇ ਦਾ ਭਾਰ ਤਾਂ ਨਸਲ ਮੁਤਾਬਕ ਜੋ ਟੀਕਾ ਲੱਗਿਆ ਉਹਦੇ ਮੁਤਾਬਕ ਹੋਣਾ।
ਅਸੀਂ ਸੰਤੁਲਿਤ ਖੁਰਾਕ ਦੇਣੀ ਹੈ ਪਸ਼ੂ ਨੂੰ। ਕੀ ਕੁਛ ਕਰਨਾ ਹੈ? ਚਾਰ ਚੀਜ਼ਾਂ ਦੀ ਗੱਲ ਕੀਤੀ ਹੈ। ਪਹਿਲੀ ਗੱਲ, 1.25 ਕਿਲੋ ਮੱਕੀ ਹੋ ਗਈ ਜੀ, 1.25 ਕਿਲੋ ਤੁਹਾਡੀ ਸੋਇਆਬੀਨ ਦੀ ਖਲ ਹੋ ਗਈ, ਠੀਕ ਹੈ ਜੀ। 1.25 ਕਿਲੋ ਕੋਈ ਚੰਗੀ ਗਾਂ ਮੱਝ ਹੈ, 1.5-1.5 ਕਿਲੋ ਕਰ ਲਓ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ, ਕੋਈ ਫਰਕ ਨਹੀਂ ਪੈਣ ਲੱਗਿਆ ਜੀ। ਹਾਂ, 1.25 ਕਿਲੋ ਮੱਕੀ ਦੀ ਬਜਾਏ 1.5 ਕਿਲੋ ਮੱਕੀ ਕਰ ਲਓ, 1.5 ਕਿਲੋ ਸੋਇਆਬੀਨ ਦੀ ਖਲ ਕਰ ਲਓ, 3 ਕਿਲੋ ਹੋ ਗਿਆ, ਚੰਗੇ ਪਸ਼ੂ ਹੈਗੇ ਜੀ। ਕਿਲੋ ਚੋਕਰ ਹੋ ਗਿਆ ਜੀ, ਠੀਕ ਹੈ ਜੀ, ਕਿਲੋ ਚੋਕਰ ਹੋ ਗਿਆ। ਕਿਲੋ ਸਰੋਂ ਦੀ ਖਲ ਹੋ ਗਈ ਬਿਨਾਂ ਤੇਲ ਵਾਲੀ। ਬਿਨਾਂ ਤੇਲ ਵਾਲੀ ਨੂੰ ਮਸਟਰਡ DOC ਕਹਿੰਦੇ ਆ ਜੀ। ਮੈਂ ਦੁਬਾਰਾ ਦੱਸ ਦਿੰਦਾ, ਮੱਕੀ ਹੋ ਗਈ ਜੀ, 1.5 ਕਿਲੋ ਮੱਕੀ ਰੱਖਣੀ ਹੈ, 1.5 ਕਿਲੋ ਸੋਇਆਬੀਨ ਦੀ ਖਲ ਹੋ ਗਈ ਜੀ, ਠੀਕ ਹੈ। ਕਿਲੋ ਦੇ ਵਿੱਚ ਚੋਕਰ ਹੋ ਗਿਆ ਜੀ, ਕਿਲੋ ਤੁਹਾਡੀ ਜਿਹੜੀ ਹੈਗੀ ਸਰੋਂ ਦੀ ਖਲ ਹੋ ਗਈ ਬਿਨਾਂ ਤੇਲ ਵਾਲੀ। ਪਾਪੜੀ ਨਹੀਂ ਪਾਉਣੀ ਵੀਰੇ, ਨਾ ਵੜੇਵੇਂ ਪਾਉਣੇ, ਨਾ ਵੜੇਵੇਂ ਦੀ ਖਲ ਪਾਉਣੀ। ਮੈਂ ਚੰਗੀ ਤਰ੍ਹਾਂ ਦੱਸ ਰਿਹਾ, ਨਾ ਵੜੇਵੇਂ ਪਾਉਣੇ, ਨਾ ਵੜੇਵੇਂ।
ਕਿਸਾਨ ਵੀਰੋ, ਆਪਣੇ ਪਸ਼ੂਆਂ ਨੂੰ ਨਿਊਟਰੀ ਡਾਈਟ ਖਵਾਓ, SNF fat ਵਧਾਓ, ਦੁੱਧ ਵਧਾਓ, ਹਰ ਇੱਕ ਸਾਲ ਇੱਕ ਬੱਚਾ ਪਿਆਓ। ਨਿਊਟਰੀ ਡਾਈਟ ਜਦੋਂ ਤੁਸੀਂ ਪਸ਼ੂ ਨੂੰ ਖਵਾਓਗੇ, ਟਾਈਮ ਤੇ ਗਰਭ ਧਾਰਨ ਕਰੇਗਾ, ਪੂਰਾ ਦੁੱਧ ਦੇਗਾ, ਹਰ ਇੱਕ ਸਾਲ ਆਪਾਂ ਨੂੰ ਇੱਕ ਬੱਚਾ ਮਿਲੇਗਾ। ਨਿਊਟਰੀ ਡਾਈਟ ਜਿਹੜਾ 5 ਕਿਲੋ 25 ਕਿਲੋ ਦੀ ਪੈਕਿੰਗ ਮਾਰਕੀਟ 'ਚ ਅਵੇਲੇਬਲ ਹੈ, 50 ਗ੍ਰਾਮ ਤੁਸੀਂ ਹਰ ਇੱਕ ਪਸ਼ੂ ਨੂੰ ਡੇਲੀ ਸਾਰਾ ਸਾਲ ਦੇਣਾ ਹੈ।